ਲਾਡ ਲਾਡ ਵਿੱਚ ਕਿੰਨੇ ਚਿਰ ਤੋਂ ਬਹੁਤੇ ਸਿਰੇ ਚੜ੍ਹਾ ਰੱਖੇ ਨੇ। ਹਾਲ ਨਹੀਂ ਸਾਡਾ ਪੁੱਛਦੇ, ਆਪਾਂ ਸੱਜਣ ਰੱਬ ਬਣਾ ਰੱਖੇ। ਹਾਲ ਨਹੀਂ ਸਾਡਾ ਪੁੱਛਦੇ, ਆਪਾਂ ਸੱਜਣ ਰੱਬ ਬਣਾ ਰੱਖੇ ਨੇ। ਉਹਤੋਂ ਸੋਹਣਾ ਕਿਸੇ ਦਾ ਨਾਂ ਨਹੀਂ, ਉਹਤੋਂ ਸੋਹਣਾ ਕਿਸੇ ਦਾ ਨਾਂ ਨਹੀਂ, ਓਦੂੰ ਸੋਹਣੀ ਸ਼ਕਲ ਨਹੀਂ ਕੋਈ। ਉਹਦੇ ਪਿੰਡ ਦੇ ਰਾਹ ਵੀ ਸਭ ਤੋਂ ਸੋਹਣੇ ਅਸੀਂ ਘਸਾ ਰੱਖੇ ਨੇ। ਉਹਦੇ ਪਿੰਡ ਦੇ ਰਾਹ ਵੀ ਸਭ ਤੋਂ ਸੋਹਣੇ ਅਸੀਂ ਘਸਾ ਰੱਖੇ ਨੇ। ਕਿੰਨੀ ਮਾੜੀ ਗੱਲ ਹੈ, ਕਿੰਨੀ ਮਾੜੀ ਗੱਲ ਹੈ, ਸਾਨੂੰ ਉਹੀ ਓ ਚੇਤੇ ਕਰਦਾ ਨਹੀਂ ਓ, ਜਿਹਦੇ ਕਰ ਕੇ ਦੁਨੀਆ ਭਰ ਦੇ ਰਿਸ਼ਤੇ ਅਸੀਂ ਭੁਲਾ ਰੱਖੇ।
ਹਾਏ ਹਾਏ ਹਾਏ, ਕਿਆ ਬਾਤ ਹੈ।
ਦੁਨੀਆ ਭਰ ਦੇ ਰਿਸ਼ਤੇ ਅਸੀਂ ਤਾਂ ਆਹ ਬੜਾ ਰੈਲੇਵੈਂਟ ਗੱਲ ਹੈ, ਸਾਰਿਆਂ ਨੂੰ ਢੁਕਦੀ ਹੈ ਕਿ ਤੂੰ ਜਿਨ੍ਹਾਂ ਨੂੰ ਜੱਫੀਆਂ ਪਾਉਂਦਾ, ਤੂੰ ਜਿਨ੍ਹਾਂ ਨੂੰ ਜੱਫੀਆਂ ਪਾਉਂਦਾ, ਅੱਗੇ ਪਿੱਛੇ ਘੁੰਮਦਾ ਰਹਿੰਦਾ।
ਭੁਲਾ ਰੱਖੇ।
ਤੂੰ ਜਿਨ੍ਹਾਂ ਨੂੰ ਜੱਫੀਆਂ ਪਾਉਂਦਾ, ਅੱਗੇ ਪਿੱਛੇ ਘੁੰਮਦਾ ਰਹਿੰਦਾ, ਸੱਚ ਜਾਣੀਂ ਉਹ ਪਰਖ ਕੇ ਆਪਾਂ ਕਦੋਂ ਦੇ ਖੂੰਜੇ ਲਾ।
ਜੀ, ਹਾਂਜੀ।
ਸੱਚ ਜਾਣੀਂ ਉਹ ਪਰਖ ਕੇ ਆਪਾਂ
ਕਦੋਂ ਦੇ ਖੂੰਜੇ ਲਾ ਰੱਖੇ ਨੇ।
ਮਜ਼ਹਬ ਨਹੀਂ ਸਾਡਾ ਕੋਈ, ਮਜ਼ਹਬ ਨਹੀਂ ਸਾਡਾ ਕੋਈ, ਬੰਦਿਆਂ ਵਾਂਗ ਮਿਲੇ ਜਿਹਨੇ ਵੀ ਮਿਲਣਾ। ਮਜ਼ਹਬ ਨਹੀਂ ਸਾਡਾ ਕੋਈ, ਬੰਦਿਆਂ ਵਾਂਗ ਮਿਲੇ ਜਿਹਨੇ ਵੀ ਮਿਲਣਾ। ਮਜ਼ਹਬਾਂ ਵਾਲੇ ਝਗੜੇ ਬੁੱਲ੍ਹੇ ਸ਼ਾਹ ਦੇ ਵਾਂਗ ਮੁਕਾ ਰੱਖੇ।
ਹਾਏ।
ਜਾਨ, ਈਮਾਨ, ਜਹਾਨ, ਜਾਨ, ਈਮਾਨ, ਜਹਾਨ ਚਿਰਾਂ ਤੋਂ ਤੇਰੇ ਨਾਵੇਂ ਕਰ ਛੱਡਿਆ ਸੀ। ਆ ਜਾ ਦੇਬੀ, ਤੇਰੀ ਖਾਤਰ ਥੋੜ੍ਹੇ ਸਾਹ।